ਉਹ ਉਧਰ
ਭਾਈ, ਦੋ ਮਿੰਟ ਜਰਾ ਸ਼ਕਲ ਦਿਖਾ ਦਿਓ।
ਪੱਥਰ ਕੱਟਦੇ ਨੇ ਬੇਸਮੈਂਟ।
ਉੱਥੇ ਜਿਹੜੇ ਪੱਥਰ ਲਗਾਈ ਲਵਾਈ ਹੈ।
ਉਧਰ ਇੱਧਰ ਕਿੱਦਾਂ ਪਾਣੀ ਆ ਗਿਆ?
ਪਾਣੀ ਨਹੀਂ ਬੜਾ ਪਿਆ ਨਾ।
ਉਹ ਸਾਡੇ ਕੋਲ ਕਿਰਾਏਦਾਰ ਕੇ ਦੀ ਛੱਤ ਮਾੜੀ ਜਿਹੀ ਚੋਵੇ ਨਾ, ਚੀਕਾਂ ਮਾਰਦੇ, ਫੋਨ ਕਰਦੇ ਆ, ਪਾਣੀ ਆ ਗਿਆ ਬਾਊ ਜੀ। ਲੋਕਾਂ ਦੇ ਨਵੇਂ ਲੈਂਟਰ ਚੋਈ ਜਾਂਦੇ ਨੇ ਭੈਣ।
ਨਵੇਂ ਚੋਪੇ ਕਰ।
ਨਾਮ ਪਾਪਾ ਜੀ ਤੁਹਾਡਾ?
ਮੇਰਾ ਨਾਮ ਕਵੀ ਕਨੋਜੀਆ।
ਕੀ ਹੋਇਆ ਕੀ ਇੱਥੇ ਮਕਾਨ ਦੇ ਵਿੱਚ?
ਦੇਖੋ, ਪਾਣੀ ਤੇ ਆਉਂਦਾ ਹੁੰਦਾ ਸੀ, ਇਸ ਵਾਰੀ ਰਿਕਾਰਡ ਹੀ ਤੋੜਤਾ ਉਹਨਾਂ ਨੇ।
ਕਿੰਨ- ਕਿੰਨਾ ਕੁ ਨੁਕਸਾਨ ਹੋਇਆ, ਤੁਹਾਨੂੰ ਕੀ ਲੱਗਦਾ?
ਨੁਕਸਾਨ ਹੈ ਤੁਹਾਡੇ ਸਾਹਮਣੇ ਹੀ ਹੈਗਾ, ਜੋ ਵੀ ਹੈਗਾ, ਜੋ ਟਰੰਕ ਵੀ ਆਪਣੇ ਆਪ ਹੀ ਜਾ ਰਹੇ ਆ।
ਹੂੰ
ਬੈੱਡ ਬੁੱਡ
ਬੈੱਡ ਵੀ ਆਪਣੇ ਆਪ ਜਾ ਰਹੇ ਆ।
ਅੱਗੇ ਕਦੀ ਹੋਇਆ ਇਸ ਤਰ੍ਹਾਂ ਦਾ?
ਨਹੀਂ, ਅੱਗੇ ਇਦਾਂ ਨਹੀਂ ਹੋਇਆ ਪਾਣੀ ਸੀ।
ਠੀਕ ਹੈ।
ਇਸ ਵਾਰੀ ਪਹਿਲਾ ਚਾਂਸ ਹੈ ਜਿਹੜਾ ਸਾਡੇ ਨਾਲ ਇਦਾਂ ਘਟਨਾ ਹੋਈ।
ਠੀਕ।
ਗਲੀ 'ਚ ਵੀ ਪਾਣੀ ਨਾ ਪਹਿਲੀ ਵਾਰੀ ਆਇਆ, ਪਹਿਲੀ ਨਹੀਂ, ਆਪਣੇ ਬੂਹੇ ਦੇ ਕੋਲ ਨਹੀਂ ਅੱਜ ਤੱਕ ਆਇਆ ਪਾਣੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਹੋਏ?
ਸਾਨੂੰ ਪੱਚੀ ਸਤਾਈ ਅਠਾਈ ਸਾਲ ਹੋ ਗਏ।
ਠੀਕ ਹੈ।
ਹਾਂਜੀ, ਇਦਾਂ ਨੁਕਸਾਨ ਕੋਈ ਨਹੀਂ ਹੈ ਜਿੱਦਾਂ ਹੁਣ ਨੁਕਸਾਨ ਹੋਇਆ।
ਤੁਸੀਂ ਸਰਕਾਰ ਅੱਗੇ ਕੁਝ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹ ਹੈ ਬਸ ਸੀਵਰੇਜ ਪਹਿਲਾਂ ਸਫਾਈ ਕੀਤਾ ਜਾਵੇ, ਕਿਉਂਕਿ ਮੇਨ ਹੁੰਦਾ ਸੀਵਰੇਜ ਦਾ।
ਹੂੰ
ਸੀਵਰੇਜ ਜੋ ਸਫਾਈ ਹੋਵੇ ਨਾ, ਪਾਣੀ ਬੈਕ ਨਹੀਂ ਮਾਰੂਗਾ।
ਤੁਹਾਨੂੰ ਕੀ ਲੱਗਦਾ ਹੈ ਵੀ ਕਾਰਪੋਰੇਸ਼ਨ ਦੀ ਕਮੀ ਕਰਕੇ ਖਰਾਬੀ ਹੋਈ ਹੈ?
ਕਮੀ ਕਰਕੇ ਹੈ। ਬਾਕੀ ਸਾਡੇ ਕੌਂਸਲ ਪੂਰਾ ਸਾਥ ਹੈ ਸਾਡੇ ਨਾਲ।
ਹੂੰ।
ਸਾਡਾ ਸਾਥ ਦਿੱਤਾ, ਸਾਡੇ ਕੌਂਸਲ ਬਿਲਕੁਲ ਸਾਥ ਹੈ।
ਹੂੰ
ਲੇਕਿਨ ਸਰਕਾਰ ਜਿਹੜੀ ਪੰਜਾਬ ਸਰਕਾਰ ਜੋ ਗੌਰਮੈਂਟ ਕਹਿ ਸਕਦੀ ਹੈ, ਉਹਨਾਂ ਦਾ ਥੋੜਾ ਧਿਆਨ ਮਾਰਦੇ ਨਹੀਂ ਗੇ ਤੇ ਬਸ ਉਹ ਆਪਣੇ ਕਮੈਂਟੇ 'ਚ ਲੱਗੇ ਹੋਏ ਆ, ਕੋਈ ਇੱਧਰ ਚਲੇ ਗਏ, ਕੋਈ ਇੱਧਰ ਚਲੇ ਗਏ। ਭਗਵੰਤ ਮਾਨ ਜੀ।
ਜਿਹੜੀ ਇਹ ਪਾਣੀ ਕੱਢਣ ਵਾਸਤੇ ਮਸ਼ੀਨਾਂ ਲਾਈਆਂ, ਤੁਸੀਂ ਆਪਣੇ ਕੋਲੋਂ ਲਾਈਆਂ?
ਨਹੀਂ ਜੀ, ਇਹ ਤੇ ਕੌਂਸਲ ਸਾਹਿਬ ਨੇ ਸਾਡੇ ਲਵਾਇਆ।
ਕਿਹੜਾ ਕੌਂਸਲਰ ਕੌਣ ਹੈ ਇੱਥੇ?
ਸਾਡਾ ਕੀ ਨਾਮ ਹੈ? ਵੀਰਾ। ਵੀਰਾ।
ਠੀਕ ਹੈ, ਉਹਨਾਂ ਵੱਲੋਂ ਤੁਹਾਨੂੰ ਦਿੱਤੇ ਗਈ ਸਹਾਇਤਾ ਦਿੱਤੀ?
ਹੈਂ?
ਸਹਾਇਤਾ ਕੀਤੀ ਗਈ ਉਹਨਾਂ ਵੱਲੋਂ ਤੁਹਾਨੂੰ?
ਦੇਖੋ, ਇੰਨੀ ਵੱਡੀ ਸਹਾਇਤਾ, ਜਿਹੜਾ ਸਾਡੇ ਨਾਲ ਖੜੇ ਹੋ ਗਏ।
ਹੂੰ
ਹੋਰ ਇਸ ਤੋਂ ਵੱਡੀ ਕੀ ਸਹਾਇਤਾ ਚਾਹੀਦੀ ਸਾਨੂੰ?
ਠੀਕ।